ਅਰਵਿੰਦ ਕੇਜਰੀਵਾਲ ਜੀ ਦੀ ਸੋਚ ਔਰ ਸ਼੍ਰੀ ਭਗਵੰਤ ਮਾਨ ਜੀ, ਜਿਹੜੇ ਸਾਡੇ ਹਰਦਿਲ ਅਜ਼ੀਜ਼ ਮੁੱਖ ਮੰਤਰੀ ਨੇ, ਉਹਨਾਂ ਦੇ ਪਿਛਲੇ 3.5, 3.75 ਸਾਲ ਦੀ ਕਾਰਜਸ਼ੈਲੀ ਦੇ ਉੱਪਰ ਲੋਕਾਂ ਨੇ ਮੋਹਰ ਲਾਈ ਆ ਔਰ ਬਹੁਤ ਕੰਫਰਟੇਬਲ ਲੀਡ ਦੇ ਨਾਲ ਤਰਨ ਤਾਰਨ ਦੀ ਜਿਹੜੀ ਸੀਟ ਆ, ਅੱਜ ਉਹ ਆਮ ਆਦਮੀ ਪਾਰਟੀ ਜਿੱਤ ਕੇ ਆਈ ਆ। ਔਰ ਮੈਂ ਮਹਿਸੂਸ ਕਰਦਾ ਕਿ ਜਿਹੜਾ ਏਜੰਡਾ ਆਮ ਆਦਮੀ ਪਾਰਟੀ ਦਾ, ਜਿਹਦੇ ਤਹਿਤ ਸਮਾਜ ਦੇ ਹਰ ਵਰਗ ਨੂੰ ਸਹੂਲਤ ਦੇਣਾ, ਸਮਾਜ ਦੇ ਹਰ ਵਰਗ ਦੇ ਜੀਵਨ ਸਤਰ ਨੂੰ ਉੱਪਰ, ਉਸ ਏਜੰਡੇ ਨੂੰ ਅੱਜ ਲੋਕਾਂ ਨੇ ਸਪੋਰਟ ਕੀਤਾ। ਇੱਕ ਵਾਰੀ ਫੇਰ ਦਿਲ ਦੀਆਂ ਗਹਿਰਾਈਆਂ ਤੋਂ ਆਪਣੇ ਵੱਲੋਂ, ਆਪਣੇ ਸਮੁੱਚੇ ਸਾਥੀਆਂ ਵੱਲੋਂ ਆਮ ਆਦਮੀ ਪਾਰਟੀ ਦੀ ਸਮੁੱਚੀ ਲੀਡਰਸ਼ਿਪ ਨੂੰ ਲੱਖ ਲੱਖ ਮੁਬਾਰਕਾਂ ਤੇ ਸਾਡੇ ਜਿਹੜੇ ਹਰਦਿਲ ਅਜ਼ੀਜ਼ ਮੁੱਖ ਮੰਤਰੀ ਨੇ ਭਗਵੰਤ ਮਾਨ ਜੀ, ਉਹਨਾਂ ਦੀ ਮਿਹਨਤ ਔਰ ਅਰਵਿੰਦ ਕੇਜਰੀਵਾਲ ਜੀ ਦੀ ਸੋਚ ਰੰਗ ਲੈ ਕੇ ਆਈ ਆ। ਔਰ ਆਉਣ ਵਾਲੇ ਸਮੇਂ ਦੇ ਵਿੱਚ ਮੈਂ ਮਹਿਸੂਸ ਕਰਦਾ ਕਿ ਅਗਲੇ 5 ਸਾਲ ਵੀ ਆਮ ਆਦਮੀ ਪਾਰਟੀ ਦੀ ਸਰਕਾਰ ਦੁਬਾਰਾ ਰਿਪੀਟ ਕਰਕੇ ਜਿਹੜੇ ਲੋਕਾਂ ਨੂੰ ਰਹਿੰਦੇ ਕੰਮ ਨੇ ਉਹ ਪੂਰਨ ਹੋਣਗੇ ਔਰ ਲੋਕਾਂ ਨੂੰ ਇੱਕ ਵਧੀਆ ਗਵਰਨੈਂਸ ਜਿਹੜੀ ਹੁਣ ਮਿਲ ਰਹੀ ਆ, ਉਹ ਇਸੇ ਤਰੀਕੇ ਦੇ ਨਾਲ ਜਾਰੀ ਰਹੂਗੀ।